ਹੁਣ ਇਹ ਸਾਰਾ ਜਿਹੜਾ ਘਟਨਾਕ੍ਰਮ ਵਾਪਰਿਆ, ਉਹ ਤੁਸੀਂ ਸਭ ਜਾਣਦੇ ਹੋ ਕਿ ਹਾਈ ਕੋਰਟ ਜਾਂਦਾ ਪਰਿਵਾਰ, ਪਰਿਵਾਰ ਵੀ ਨਾ ਕਵਾਂ ਇੱਕ ਬੰਦਾ, ਸਾਰੀ ਫੈਮਿਲੀ ਨਹੀਂ, ਪਰਿਵਾਰ ਵਾਲਿਆਂ ਨੇ ਤੇ parmeshar ਦਵਾਰ ਦੇ ਹੱਕ ਵਿੱਚ ਕਹਿ ਲਓ ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਉੱਥੇ ਇਦਾਂ ਦਾ ਕੁਝ ਕਦੇ ਨਹੀਂ ਵੇਖਿਆ। ਤੁਸੀਂ ਸਾਰਿਆਂ ਨੇ ਪਰਿਵਾਰ ਦੀ ਸਟੇਟਮੈਂਟ ਵੀ ਸੁਣੀ ਹੈ, ਚੈਨਲਾਂ ਦੇ ਉੱਤੇ ਚਲਾਈ ਹੈ। ਹਾਈ ਕੋਰਟ ਜਾਂਦਾ ਕੋਈ ਵੀਰ, ਉਹ ਕਹਿੰਦਾ ਹੈ ਕਿ ਮੈਂ ਆ ਸ਼ੱਕ ਦੂਰ ਕਰਨਾ ਹੈ, ਮੇਰੇ ਅੰਦਰ ਡਾਊਟ ਹੈ ਵੀ ਕਿਤੇ ਸਾਡੀ ਭੈਣ ਨਾਲ ਕੁਝ ਗਲਤ ਤਾਂ ਨਹੀਂ ਹੋਇਆ। ਹਰ ਇੱਕ ਨੂੰ ਹੱਕ ਬਣਦਾ। ਤਿੰਨ ਰੀਜਨ ਇਹਦੇ ਪਿੱਛੇ ਹੋ ਸਕਦੇ ਨੇ। ਨੰਬਰ 1, ਵਿਰੋਧੀਆਂ ਦਾ ਚੁੱਕਿਆ ਚੁਕਾਇਆ ਬੰਦਾ ਚਲੇ ਜਾਂਦਾ। ਨੰਬਰ 2, ਲਾਲਚ ਵਸ ਹੋ ਕੇ ਚਲਿਆ ਜਾਂਦਾ। ਨੰਬਰ 3, ਇਹ ਵੀ ਹੋ ਸਕਦਾ ਹੈ ਕਿ ਜੈਨੂਅਨ ਹੋਵੇ, ਸੱਚਮੁੱਚ ਹੀ ਇਹ ਹੋਵੇ ਕਿ ਅਸੀਂ ਇਹ ਸ਼ੱਕ ਕੱਢੀਏ, ਇਹ ਵੀ ਹੋ ਸਕਦਾ ਹੈ। ਤੀਜੀ ਗੱਲ ਵੀ ਹੋ ਸਕਦੀ ਹੈ ਵੀ ਮੇਰੀ ਭੈਣ ਹੈ, ਮੇਰੀ ਧੀ ਹੈ, ਅਸੀਂ ਵੇਖਣਾ ਵੀ ਕੀ ਹੋਇਆ ਸੀ। ਤੇ ਮੈਂ ਤੇ ਪਹਿਲੇ ਦਿਨ ਤੋਂ ਇਹ ਬੇਨਤੀ ਕੀਤੀ ਹੈ, ਕੋਈ ਵੀ ਏਜੰਸੀ ਇਹਦੀ ਜਾਂਚ ਕਰ ਲਵੇ, ਅਸੀਂ ਸਹਿਯੋਗ ਕਰਾਂਗੇ। 4 ਦਿਨ ਵਾਸਤੇ ਮੈਂ ਇੱਥੇ ਨਹੀਂ ਸਾਂ। ਮੀਡੀਏ ਨੇ ਪੋਸਟਮਾਰਟਮ ਦੀ ਰਿਪੋਰਟ ਵੀ ਵਿਖਾਈ ਹੈ ਚੈਨਲਾਂ ਦੇ ਉੱਤੇ। ਜਿਹੜੇ ਜਿਹੜੇ ਦੋਸ਼ ਲੱਗੇ ਨੇ ਉਹਦੇ ਵਿੱਚ ਕੁਛ ਨਹੀਂ, ਉਹਦੇ ਸਰੀਰ ਨਾਲ, ਉਹਦੇ ਨਾਲ, ਲੜਕੀ ਨਾਲ ਕੋਈ ਬਦਸਲੂਕੀ ਨਹੀਂ ਹੋਈ। ਚਲੋ ਇਹ ਬਾਕੀ ਦੀ ਇਨਕੁਆਇਰੀ ਵੀ ਹੋਏਗੀ, ਉਹਦੇ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਪਤਾ ਲੱਗ ਜਾਏਗਾ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੇਰੀ video ਸਾਂਭ ਕੇ ਰੱਖਿਓ। ਇਲਜ਼ਾਮ ਵਿੱਚ ਤੇ ਸਾਬਤ ਕਰਨ ਵਿੱਚ ਬਹੁਤ ਫਰਕ ਹੁੰਦਾ। ਪਰ ਮੈਂ ਹੈਰਾਨ ਆ, ਇਨਕੁਆਇਰੀ ਚੱਲ ਰਹੀ ਹੈ, ਸਭ ਕੁਝ ਚੱਲ ਰਿਹਾ ਜੇ, ਪਰ ਕਈ ਬੰਦਿਆਂ ਨੇ ਚੈਨਲਾਂ ਤੇ ਬਹਿ ਕੇ ਇਦਾਂ ਇਦਾਂ ਦੇ ਸ਼ਬਦ ਵਰਤੇ ਨੇ, ਇਹ ਤੇ ਇਦਾਂ ਹੀ ਹੁੰਦੇ ਨੇ, ਇਹ ਡੇਰਿਆਂ 'ਚ ਇਹ ਕੁਝ ਹੁੰਦਾ, ਇੱਥੇ ਆਹ ਹੁੰਦਾ, ਇੱਥੇ ਆਹ ਹੁੰਦਾ। ਮਤਲਬ ਪਹਿਲਾਂ ਹੀ ਬਲਾਤਕਾਰੀ ਅਸੀਂ ਬਣਾ ਦਿੰਨੇ ਆ। ਇਦਾਂ ਦੇ ਸ਼ਬਦ ਜਿਹੜੇ ਅਸੀਂ ਸ਼ਬਦ ਬੋਲਣ ਤੋਂ ਵੀ ਸੰਗ ਮਹਿਸੂਸ ਕਰਦੇ ਹਾਂ। ਮੈਂ ਆਪਣੀ ਸਾਰੀ ਜ਼ਿੰਦਗੀ 'ਚ ਜਿਹਨੂੰ ਅਸੀਂ ਅਸ਼ਲੀਲ ਸ਼ਬਦ ਕਹਿੰਦੇ ਆ ਨਾ, ਅਸ਼ਲੀਲ, ਆਪਣੀ ਸਾਰੀ ਜ਼ਿੰਦਗੀ ਵਿੱਚ ਆਪਣੇ ਮੂੰਹ ਤੋਂ ਨਹੀਂ ਬੋਲਿਆ। ਮੇਰੀ ਜ਼ਬਾਨ ਤੋਂ ਕਦੇ ਇਹ ਸ਼ਬਦ ਅਸ਼ਲੀਲ, ਗਾਲ ਵੀ ਜਿਹਨੂੰ ਕਹਿੰਦੇ ਆ, ਕਦੇ ਮੈਂ ਕੱਢੀ ਨਹੀਂ ਸਾਰੀ ਜ਼ਿੰਦਗੀ। 41 ਸਾਲ ਦਾ ਹੋ ਗਿਆ, 42ਵਾਂ ਸਾਲ ਚੱਲ ਰਿਹਾ। ਸਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਮੈਂ ਸਾਰੀ ਜ਼ਿੰਦਗੀ ਕਦੇ ਕਿਸੇ ਕੱਲੀ ਬੀਬੀ ਨੂੰ ਮਿਲਿਆ ਨਹੀਂ।
ਮੈਂ ਖਿਆਲ ਰੱਖਿਆ, ਮੈਨੂੰ ਮਹਾਂਪੁਰਖਾਂ ਨੇ ਕਿਹਾ ਸੀ ਤੈਨੂੰ ਚੋਲਾ ਪਵਾ ਕੇ ਪਵਾਤਾ, ਦਾਗ ਨਾ ਲੱਗਣ ਦੇਈਂ। ਤੇ ਮੈਂ ਕਿਹਾ ਸੀ ਮੈਂ ਬਚਨ ਤੇ ਪਹਿਰਾ ਦੇਣਾ, ਦੋ ਚੀਜ਼ਾਂ ਤੇ ਮੈਂ ਕੰਮ ਕਰਨਾ। ਜ਼ਿੰਦਗੀ ਵਿੱਚ ਪ੍ਰਾਪਰਟੀ ਨਹੀਂ ਬਣਾਉਣੀ ਆਪਣੇ ਨਾਂ ਤੇ, ਪੈਸਾ ਨਹੀਂ ਇਕੱਠਾ ਕਰਨਾ। ਸੰਗਤ ਨੇ ਦਿੱਤਾ ਤੇ ਸੰਗਤ ਤੇ ਹੀ ਲਾ ਦੇਣਾ। ਆਪਣੇ ਨਾਂ ਤੇ ਕੋਈ ਪ੍ਰਾਪਰਟੀਆਂ ਨਹੀਂ ਬਣਾਉਣੀਆਂ, ਜਾਇਦਾਦਾਂ ਨਹੀਂ ਬਣਾਉਣੀਆਂ। ਉਹ ਗੱਲ ਵੱਖ ਹੈ ਵੀ ਆਪ ਦਸਤਾਰ ਬੰਨ੍ਹ ਲਈ, ਕਿਸੇ ਨੇ ਦਸਤਾਰ ਦੇ ਦਿੱਤੀ, ਕਿਸੇ ਨੇ ਘੜੀ ਦੇ ਦਿੱਤੀ, ਕਿਸੇ ਨੇ ਸ਼ਾਲ ਦੇ ਦਿੱਤਾ, ਕਿਸੇ ਨੇ ਜੁੱਤਾ ਦੇ ਦਿੱਤਾ। ਪਰ ਇਹ ਗੱਲ ਦਾ ਮੈਂ ਖਿਆਲ ਰੱਖਿਆ ਵੀ ਮੈਂ ਆਪਣੇ ਨਾਮ ਦੇ ਉੱਤੇ ਕੋਈ ਪਰਸਨਲ ਪ੍ਰਾਪਰਟੀਆਂ, ਜਾਇਦਾਦਾਂ ਨਹੀਂ ਬਣਾਉਣੀਆਂ। ਇੱਕ ਆਪਣੇ ਕਰੈਕਟਰ ਨੂੰ ਉੱਚਾ ਰੱਖਣਾ। ਮੈਂ ਆਪਣੀ ਜ਼ਿੰਦਗੀ ਵਿੱਚ ਆਪਣੀ ਮਦਰ ਨੂੰ ਵੀ ਜਦੋਂ ਮਿਲਿਆ ਨਾ, ਤੇ ਉਦੋਂ ਵੀ ਮੈਂ ਮਿਲਣ ਵੇਲੇ ਕਹਿੰਦਾ ਹੁੰਦਾ ਸੀ, ਮਾਤਾ ਜੀ ਜੇ ਆਉਣਾ ਹੈ ਨਾ ਤੇ ਪਾਪਾ ਜੀ ਨੂੰ ਨਾਲ ਲੈ ਕੇ ਆਇਓ ਜਾਂ ਬ੍ਰਦਰ ਮੇਰੇ ਨੂੰ ਲੈ ਆਇਓ। ਮੈਂ ਇਕੱਲਾ ਆਪਣੀ ਮਦਰ ਤੱਕ ਨੂੰ ਵੀ ਜ਼ਿੰਦਗੀ 'ਚ ਨਹੀਂ ਮਿਲਿਆ। ਜੇ ਕਿਸੇ ਨੇ ਮੈਨੂੰ ਕਿਹਾ ਬਹੁਤਾ ਹੀ ਜ਼ਰੂਰੀ ਹੈ ਜੀ ਗੱਲ ਕਰਨੀ ਹੈ, ਤਾਂ ਵੀ ਮੈਂ ਆਪਣਾ ਸਿੰਘ ਕੋਲ ਬਿਠਾਇਆ। ਅੱਜ ਤੱਕ ਇਹ ਗੱਲ ਜਿਹੜੇ ਮੇਰੇ ਕੋਲੋਂ ਚਲੇ ਵੀ ਗਏ ਹੈ ਨਾ ਸਿੰਘ, ਮੇਰੇ ਨਾਲ 10 ਸਾਲ ਰਿਹਾ, ਕੋਈ 15 ਸਾਲ ਰਿਹਾ, ਉਹ ਹੋਰ ਗੱਲ ਕਰਕੇ ਭਾਵੇਂ ਮੇਰੇ ਨਾਲ ਜ਼ਿੰਦਗੀ 'ਚ ਨਾਰਾਜ਼ ਹੋ ਜਾਣ, ਪਰ ਉਹ ਵੀ ਇਹ ਗੱਲ ਕਦੇ ਨਹੀਂ ਮੰਨ ਸਕਦੇ ਕਿ ਮੇਰੇ ਚੋਲੇ ਤੇ ਦਾਗ ਲੱਗਿਆ ਹੋਇਆ, ਮੈਂ ਬਾਣੇ ਨੂੰ ਦਾਗ ਲਾਇਆ ਜਾਂ ਮੈਂ ਜ਼ਿੰਦਗੀ ਵਿੱਚ ਕੋਈ ਗਲਤੀ ਕੀਤੀ ਹੈ। ਪਰ ਸਾਡਾ ਸਮਾਜ ਹੈ ਨਾ ਜਿਹੜਾ, ਇਹ ਬੜੀ ਛੇਤੀ ਸਰਟੀਫਿਕੇਟ ਦੇ ਦਿੰਦਾ। ਮੈਨੂੰ ਲੱਗਦਾ ਹੈ ਹਰ ਵੇਲੇ ਵੇਟ ਕਰਦੇ ਨੇ ਕਿ ਰਣਜੀਤ ਸਿੰਘ ਜੇਲ੍ਹ ਵਿੱਚ ਜਾ ਕੇ ਸੌਂਏਗਾ, ਸੌਂ ਵੀ ਜਾਏਗਾ। ਮੰਨ ਲਓ ਇਨਵੈਸਟੀਗੇਸ਼ਨ ਹੋਵੇ 3, 4, 6 ਮਹੀਨੇ ਹੋ ਸਕਦਾ ਉਹ ਕਹਿਣ ਵੀ ਅਸੀਂ ਇਨਵੈਸਟੀਗੇਸ਼ਨ ਕਰਨੀ ਹੈ, ਲੱਗ ਜਾਣ ਇਨਵੈਸਟੀਗੇਸ਼ਨ ਤੇ, ਅਰੈਸਟ ਕਰਕੇ ਜੇਲ੍ਹ 'ਚ ਬੰਦ ਕਰ ਦੇਣ। ਜੇ ਮੈਂ ਜੇਲ੍ਹ 'ਚ ਸੌਂ ਜਾਵਾਂਗਾ ਤੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਸੁੱਖ ਦੀ ਨੀਂਦ ਆ ਜਾਏਗੀ? ਘਰਾਂ 'ਚ ਬੜੀ ਸ਼ਾਂਤੀ ਦੀ ਨੀਂਦ ਆਏਗੀ। ਉਹ ਤਾਂ ਤਾਂ ਆਉਣੀ ਹੈ ਜੇ ਸਾਡੇ ਕਰਮ ਸਹੀ ਨੇ, ਸਾਡੀ ਸੋਚ ਸਹੀ ਹੈ, ਸਾਡਾ ਮਨ ਸ਼ੁੱਧ ਹੈ, ਅਸੀਂ ਸਹੀ ਚੱਲਦੇ ਹਾਂ, ਉਹ ਤਾਂ ਨੀਂਦ ਆਉਣੀ। ਜੇ ਮੈਂ ਸਹੀ ਹੋਇਆ ਨਾ, ਮੈਂ ਸ਼ੁੱਧ ਹੋਇਆ, ਮੈਂ ਗਲਤ ਨਾ ਹੋਇਆ, ਮੈਨੂੰ ਜੇਲ੍ਹ 'ਚ ਵੀ ਨੀਂਦ ਚੱਜ ਦੀ ਆ ਜਾਣੀ। ਪਰ ਅਸੀਂ ਪਹਿਲਾਂ ਹੀ ਏਡੇ ਏਡੇ ਠੱਪੇ ਲਾ ਦਿੰਨੇ ਆ। ਮੈਂ ਚੈਨਲਾਂ ਤੇ ਬੈਠੇ ਪੈਨਲਾਂ ਦੇ ਵਿੱਚ ਬੰਦਿਆਂ ਨੂੰ ਸੁਣਿਆ, ਇੱਦਾਂ ਹੁੰਦਾ ਹੈ ਜੀ, ਆਹ ਹੁੰਦਾ ਹੈ ਜੀ, ਇਹ ਬੰਦੇ ਇੱਦਾਂ ਦੇ ਹੁੰਦੇ ਨੇ, ਇਹ ਠੱਗ ਹੁੰਦੇ ਨੇ, ਚੋਰ ਹੁੰਦੇ ਨੇ, ਇਹ ਬਲਾਤਕਾਰੀ ਹੁੰਦੇ ਨੇ, ਰੇਪਿਸਟ। ਮਤਲਬ ਜਿਹੜੇ ਸ਼ਬਦ ਬੋਲਣ ਲੱਗਿਆਂ ਵੀ ਸੰਗ ਲੱਗਦੀ ਹੈ ਨਾ, ਉਹ ਸ਼ਬਦ ਤੁਸੀਂ ਫੱਟ ਕਿਸੇ ਬੰਦੇ ਨਾਂ ਨਾਲ ਲਾ ਦਿੰਦੇ ਹੋ।
5-500 ਕਿੱਲਾ ਜ਼ਮੀਨ ਬਣਾਉਣ ਵਾਲੇ ਵੀ ਇੱਥੇ ਬਾਬੇ ਨੇ ਆਪਣੀਆਂ ਪ੍ਰਾਪਰਟੀਆਂ, ਪਰ ਕੁਝ ਬੰਦਿਆਂ ਦੀਆਂ 5-7 ਜੁੱਤੀਆਂ ਵੀ ਜਿਹੜੀਆਂ ਨੇ ਸਾਨੂੰ ਚੁੱਭਦੀਆਂ ਰਹਿੰਦੀਆਂ ਸਾਰੀ। ਜਿਨ੍ਹਾਂ ਨੇ 15-1500 ਕਿੱਲਾ ਜ਼ਮੀਨ ਦਾ ਬਣਾਇਆ, ਪਾਈਆਂ ਉੱਤੋਂ ਝੱਗੀਆਂ ਹੀ ਵੇਖਣ ਨੂੰ ਸਾਦੇ ਰਹੇ, ਪ੍ਰਾਪਰਟੀਆਂ ਹੀ ਬਣਾਈਆਂ, ਉਹ ਨਹੀਂ ਦਿਸਣੇ। ਸਾਡੇ ਵਰਗਿਆਂ ਦੀ ਬੰਨੀ ਰੰਗਦਾਰ ਪੱਗ ਹੀ ਸਾਨੂੰ ਚੁੱਭਦੀ ਰਹਿੰਦੀ। ਪੱਗ ਇਦਾਂ ਦੀ ਕਿਉਂ ਬੰਨ੍ਹ ਲਈ, ਕੱਪੜੇ ਇਦਾਂ ਦੇ ਕਿਉਂ ਪਾ ਲਏ, ਇਹੀ ਕੁਝ ਸਾਡੇ ਦਿਮਾਗ 'ਚ ਆਉਂਦਾ ਰਹਿੰਦਾ। ਪਰ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ, ਏਡੀ ਕਾਹਲ ਨਾ ਕਰਿਆ ਕਰੋ। ਸਾਰੀ ਜ਼ਿੰਦਗੀ ਦੀ ਕਿਸੇ ਬੰਦੇ ਦੀ ਕੀਤੀ ਹੋਈ ਨਾ ਇੱਕਦਮ ਇੱਕਦਮ ਹੀ ਅਸੀਂ ਰੋਲ ਕੇ ਰੱਖ ਦਿੰਦੇ ਹਾਂ, ਇੱਕਦਮ ਰੋਲ ਕੇ ਰੱਖ ਦਿੰਦੇ। ਨਾਲੇ ਦਿਲ ਨਹੀਂ ਦੁਖਾਈਦਾ। ਜਿਹੜਾ ਪਿਆਰ ਕਰਨ ਵਾਲਾ ਹੁੰਦਾ ਹੈ ਉਹਨਾਂ ਦੀ ਕਿੰਨੀ ਕਿੰਨੀ ਤਕਲੀਫ 'ਚ ਹੋਣਗੇ। ਮੰਨ ਲਓ ਸਾਰੀ ਸਾਰੀ ਰਾਤ ਨਹੀਂ ਕਈ ਬੰਦੇ ਸੁੱਤੇ ਹੋਣੇ ਸੁਣ ਕੇ, ਜਿਹੜੇ ਮੈਨੂੰ ਦਿਲੋਂ ਜਾਣਦੇ ਆ ਵੀ ਯਾਰ ਇਦਾਂ ਦਾ ਕੁਝ ਤਾਂ ਨਹੀਂ ਹੋ ਸਕਦਾ, ਇਦਾਂ ਤਾਂ ਨਹੀਂ, ਇਦਾਂ ਦਾ ਕੁਝ ਤਾਂ ਨਹੀਂ ਕਰ ਸਕਦੇ ਵੀ ਕਤਲ ਕਰ ਦੇਣਗੇ ਕਿਸੇ ਨਾਲ, ਇਦਾਂ ਦਾ ਕੰਮ ਕਰਨਗੇ। ਨਾਲੇ ਜਿਹੜੇ ਵੇਲੇ ਦੀ ਤੁਸੀਂ ਗੱਲ ਕਰਦੇ ਹੋ ਨਾ, ਮੈਂ ਆਪਣੀ ਜ਼ਿੰਦਗੀ 'ਚ ਇੰਨਾ ਬਿਜੀ ਰਿਹਾ ਨਾ ਅੰਮ੍ਰਿਤ ਛਕਾਉਣ ਦੇ ਉੱਤੇ, ਸਿੰਘ ਸਜਾਉਣ ਦੇ ਉੱਤੇ, ਕਲਗੀਧਰ ਪਾਤਸ਼ਾਹ ਦੀ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਨਾ ਮੈਂ ਦਿਨ ਵੇਖਿਆ, ਨਾ ਮੈਂ ਰਾਤ ਵੇਖੀ, ਨਾ ਮੈਂ ਸਵੇਰ ਵੇਖੀ, ਨਾ ਮੈਂ ਸ਼ਾਮ ਵੇਖੀ। ਸਾਰੀ ਸਾਰੀ ਰਾਤ ਮੈਂ ਸੜਕਾਂ ਤੇ, ਸਾਰੀ ਜਵਾਨੀ ਮੇਰੀ, ਜਿਹਨੂੰ ਤੁਸੀਂ ਕਹਿੰਦੇ ਆ ਨਾ ਕਿ ਬੰਦਾ 16 ਸਾਲ ਦਾ ਜਵਾਨੀ 'ਚ ਪੈਰ ਧਰਦਾ, 16 ਤੋਂ ਲੈ ਕੇ ਮੇਰੀ 38-40 ਸਾਲ ਤੱਕ ਸੜਕਾਂ ਤੇ ਉਮਰ ਨਿਕਲੀ।